ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਸਵਾ ਦੋ ਮੀਟਰ ਕੱਪੜਾ ਹੈ ਸਲਵਾਰ ਦਾ, ਤੇ ਇਹਦੇ ਤੇ ਆਪਾਂ ਨਿਸ਼ਾਨੀਆਂ ਲਾ ਕੇ ਮੀਡੀਅਮ ਸਾਈਜ਼ ਦੀ ਸਲਵਾਰ ਬਣੂਗੀ ਜੀ ਇਹ। ਤੇ ਇਹ ਇਹਦੀ ਸਲਵਾਰ ਦੀ ਲੰਬਾਈ ਹੈ ਸੈਂਤੀ ਇੰਚ, ਆਪਣੀ ਤਿਆਰ ਰਹਿਣੀ ਹੈ। ਇੱਥੇ ਆਪਾਂ ਬੱਤੀ ਆਪਣੇ ਰਹਿਣਗੇ, ਕਿਉਂਕਿ ਪੰਜ ਇੰਚ ਆਪਾਂ ਮਾਰਜਨ ਛੱਡਾਂਗੇ ਬੈਲਟ ਦਾ, ਤੇ ਆਪਾਂ ਬੱਤੀ ਆਪਣੇ ਰਹਿ ਜਾਣਗੇ ਤਿਆਰ, ਆਪਾਂ ਤੇਤੀ ਰੱਖਾਂਗੇ। ਤੇਤੀ ਤੇ ਆਪਾਂ ਨਿਸ਼ਾਨ ਲਾ ਲੈਂਦੇ ਆ। ਡੇਢ ਇੰਚ ਤੇ ਆਪਾਂ ਆਹ ਵਾਲਾ ਕੁੰਦੇ ਦਾ ਜਿਹੜਾ ਨਿਸ਼ਾਨ ਹੁੰਦਾ ਥੱਲੇ ਪਹੁੰਚ, ਉਹ ਲਾਵਾਂਗੇ, ਠੀਕ ਹੈ ਜੀ। ਤੇ ਦਸ ਇੰਚ ਆਪਾਂ ਜਿਹੜੀ ਆਸਣ ਦਾ ਨਿਸ਼ਾਨ ਇੱਥੇ ਲਾ ਲਾਂਗੇ। ਲਾ ਕੇ ਇਧਰੋਂ ਆਪਾਂ ਬਾਰਾਂ ਇੰਚ ਨੇ ਜਿਹੜੇ ਉਹ ਆਪਾਂ ਜਿਹੜੇ ਬਾਲੇ ਨੇ ਹਨਾ, ਬਾਲੇ ਕਹਿ ਦਿੰਦੇ, ਪੱਟ ਕਹਿ ਦਿੰਦੇ ਨੇ, ਤੇ ਹੋਰ ਕਈ ਕੁਛ ਆਪਦੀ ਆਪਦੀ ਭਾਸ਼ਾ ਚ ਕਹਿ ਦਿੰਦੇ ਨੇ। ਇਹ ਛੱਡ ਕੇ ਫੇਰ ਆਪਾਂ ਨਿਸ਼ਾਨ ਲਾਵਾਂਗੇ ਦਸ ਇੰਚ ਦਾ। ਡੇਢ ਦਾ ਹੀ ਆਪਾਂ ਇੱਧਰ ਲਾ ਲਾਂਗੇ, ਕਿਉਂਕਿ ਡੇਢ ਕਾਫੀ ਹੋ ਜਾਂਦੇ ਨੇ, ਆਪਾਂ ਬਾਰਾਂ ਇੰਚ ਉਹ ਪਾਏ ਨੇ। ਤੇ ਉੱਪਰ ਕੱਪੜਾ ਬਚ ਜੂਗਾ ਥੋੜਾ, ਆਪਾਂ ਇੱਧਰੋਂ ਨਿਸ਼ਾਨੀ ਇਸ ਤਰ੍ਹਾਂ ਲਾ ਲੈਣੀ ਹੈ ਜੀ, ਇਸ ਤਰ੍ਹਾਂ ਕਰਕੇ। ਤੁਸੀਂ ਪੂਰੀ ਲੀਕ ਵੀ ਖਿੱਚ ਸਕਦੇ ਹੋ ਤੇ ਬਿਰਲੇ ਬਿਰਲੇ ਜਿਹੜੇ ਨੇ ਉਹ ਵੀ ਕੱਟ ਦੇ ਨਿਸ਼ਾਨ ਜਿਹੜੇ ਨੇ ਲਾ ਸਕਦੇ। ਇਹ ਆਪਾਂ ਕੱਟ ਕਰਕੇ ਇਹਦੇ ਵਿੱਚੋਂ ਹੀ ਆਪਾਂ ਬੈਲਟ ਬਣਾਵਾਂਗੇ। ਜੇ ਨਾ ਬਚੇ ਥੋੜਾ ਬਹੁਤਾ ਕੱਪੜਾ, ਫਿਰ ਆਪਾਂ ਕਮੀਜ਼ ਦੇ ਵਿੱਚੋਂ ਕੱਪੜਾ ਪਾ ਸਕਦੇ ਹਾਂ ਜੀ, ਕਿਉਂਕਿ ਇਹ ਹੈਗੀ ਮੈਚਣ, ਖੁੱਲਾ ਡੁੱਲਾ ਬਣ ਜਾਂਦਾ ਹੈ, ਆਪਣੀ ਸਲਵਾਰ ਵੀ ਬਣ ਜਾਂਦੀ, ਕਮੀਜ਼ ਵੀ, ਜੇ ਆਪਣਾ ਆਲ ਓਵਰ ਹੋਵੇ। ਇਸ ਤਰ੍ਹਾਂ ਕਰਕੇ ਆਪਾਂ ਇੱਕ ਸਾਈਡ ਜਿਹੜੀ ਬਾਲਿਆਂ ਵਾਲੀ, ਕੁੰਦਿਆਂ ਵਾਲੀ, ਉਹ ਆਪਾਂ ਕੱਟ ਲਈ। ਦੂਸਰੇ ਪਾਸੇ ਆਪਾਂ ਜਿੱਥੇ ਨਿਸ਼ਾਨ ਲਾਏ ਨੇ ਉੱਥੇ ਟਿਕਾ ਕੇ ਰੱਖ ਲੈਣੀ ਹੈ। ਇਸ ਤਰ੍ਹਾਂ ਬਿਲਕੁਲ ਸਹੀ ਕਰਕੇ।
ਉੱਪਰਲਾ ਜਿਹੜਾ ਫਾਲਤੂ ਕੱਪੜਾ ਇਹ ਆਪਾਂ ਲਾਹ ਦੇਣਾ, ਕਿਉਂਕਿ ਇਹ ਫਾਲਤੂ ਨਹੀਂਗਾ, ਇਹ ਆਪਣੀ ਬੈਲਟ ਬਣ ਸਕਦੀ ਹੈ। ਇਹਦੇ ਨਾਲ ਆਪਾਂ ਸਿੱਧਾ ਕਰਕੇ ਵੇਖਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਇੱਥੇ ਤੱਕ ਹੀ ਲਾਹ ਲਾਂਗੇ। ਆਪਾਂ ਸਿੱਧਾ ਤੋੜ ਤੱਕ ਲਾ ਲੈਂਦੇ ਹਾਂ। ਆਹ ਵਾਲੇ ਵੀ ਆਪਾਂ ਤੇਤੀ ਇੰਚ ਤੇ ਬਾਲਿਆਂ ਦੇ ਨਿਸ਼ਾਨ ਲਾਏ ਨੇ। ਨਾ ਨਿਸ਼ਾਨ ਲਾਓ ਤਾਂ ਤੁਸੀਂ ਇਸ ਤਰ੍ਹਾਂ ਮੇਚ ਕੇ ਇਸ ਤਰ੍ਹਾਂ ਮੇਚ ਕੇ ਰੱਖ ਸਕਦੇ ਹੋ, ਇਸ ਤਰ੍ਹਾਂ। ਲਓ ਜੀ, ਇਹ ਆਪਣੀ ਚਾਰਾਂ ਕੁੰਦਿਆਂ ਦੀ ਤੇ ਦੋਵਾਂ ਬਾਲਿਆਂ ਦੀ ਜਿਹੜੀ ਹੈ ਕਟਾਈ ਹੋ ਗਈ ਹੈ ਇਸ ਤਰ੍ਹਾਂ ਕਰਕੇ। ਇਹਦੇ ਨਾਲ ਮੀਡੀਅਮ ਜਿਹੀ ਸਲਵਾਰ ਬਣਦੀ ਹੈ, ਬਹੁਤੀ ਜ਼ਿਆਦਾ ਭਾਰੀ ਨਹੀਂ ਬਣਦੀ। ਜੇ ਪਟਿਆਲਾ ਸਲਵਾਰ ਬਣਾਉਣੀ ਹੋਵੇ ਤਾਂ ਫਿਰ ਵੱਧ ਕੱਪੜਾ ਚਾਹੀਦਾ। ਫਿਰ ਵੀ ਬਹੁਤ ਵਧੀਆ ਬਣੀ ਹੈ, ਇਹ ਨਹੀਂ ਵੀ ਬਿਲਕੁਲ ਹੌਲੀ ਬਣ ਗਈ, ਬਹੁਤ ਸੋਹਣੀ ਬਣੀ ਹੈ। ਹੁਣ ਇਸ ਦੇ ਵਿੱਚੋਂ ਆਪਾਂ ਦੇਖ ਲੈਂਦੇ ਹਾਂ, ਆ ਦੋਨਾਂ ਪਾਰਟਾਂ ਨੂੰ ਆਪਾਂ ਅਲੱਗ ਕਰ ਲਾਂਗੇ, ਕਿਉਂਕਿ ਇਹਨਾਂ ਨੂੰ ਜੋੜ ਕੇ ਹੀ ਆਪਾਂ ਬਣਾਉਣੀ ਹੈ। ਜੇ ਇਸ ਤਰ੍ਹਾਂ ਕੱਟ ਕੇ ਇਹਨਾਂ ਨੂੰ ਆਪਾਂ ਬਿਲਕੁਲ ਵੀ ਖਰਾਬ ਨਹੀਂ ਕਰਨਾ। ਲਓ ਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਜੋੜ ਲੈਣਾ। ਜੋੜ ਕੇ ਇਹਨਾਂ ਦੀ ਅੱਠ ਇੰਚ ਆਪਾਂ ਬੈਲਟ ਰੱਖਦੇ ਹਾਂ, ਅੱਠ ਇੰਚ ਹੀ ਕੱਪੜਾ ਰੱਖਦੇ ਹਾਂ। ਆਪਾਂ ਬਾਈ ਇੰਚ ਤਿਆਰ ਰੱਖਣੀ ਬੈਲਟ, ਆਪਾਂ ਤੇਈ ਤੇ ਨਿਸ਼ਾਨ ਲਾਵਾਂਗੇ। ਇਧਰੋਂ ਆਪਾਂ ਫੇਰ ਅੱਠ ਤੇ ਲਾ ਲਾਂਗੇ।
ਆ ਵੀ ਨਿਸ਼ਾਨ ਮਿਲਾ ਕੇ ਆਪਾਂ ਇਸ ਤਰ੍ਹਾਂ ਬੈਲਟ ਦਾ ਕੱਪੜਾ ਆਪਾਂ ਲਾ ਲੈਂਦੇ ਆ। ਆਪਾਂ ਮਾਰਜਨ ਸਣੇ ਤੇਈ ਇੰਚ ਲਾਇਆ, ਬਾਈ ਆਪਣੀ ਤਿਆਰ ਹੋ ਜੂਗੀ ਬੈਲਟ। ਲਓ ਜੀ, ਇਹ ਆਪਣੀ ਬੈਲਟ ਵੀ ਤਿਆਰ ਆ। ਤੇ ਇਸ ਦੇ ਵਿੱਚੋਂ ਆਪਣਾ ਜਿਹੜਾ ਪੌਂਚਿਆਂ ਦੇ ਨੀਚੇ ਵੀ ਕੱਪੜਾ ਨਾਲ ਦਾ ਹੀ ਲੱਗ ਜੂਗਾ। ਤੇ ਆਪਣੀ ਸਵਾ ਦੋ ਮੀਟਰ ਦੇ ਵਿੱਚ ਵੀ ਬਹੁਤ ਸੋਹਣੀ, ਇਹ ਢਾਈ ਮੀਟਰ ਕਹਿ ਕੇ ਦਿੰਦੇ ਨੇ, ਪਰ ਕਈ ਵਾਰੀ ਨਾ ਸਵਾ ਦੋ ਨਿਕਲ ਆਉਂਦਾ, ਮੈਚਣ ਦਾ ਕੱਪੜਾ ਇਦਾਂ ਹੀ ਹੁੰਦਾ ਹੈ। ਜਿਹੜੇ ਬੰਦ ਹੁੰਦੇ ਨੇ ਨਾ ਸੂਟ ਫੋਟੋ ਵਾਲੇ, ਉਹਨਾਂ ਦੇ ਵਿੱਚ ਇਦਾਂ ਹੀ ਹੋ ਜਾਂਦਾ ਹੈ। ਤੇ ਲਓ ਜੀ, ਇਹ ਹੁਣ ਆਪਣੀ ਬਹੁਤ ਹੀ ਜ਼ਿਆਦਾ ਹੌਲੀ ਵੀ ਨਹੀਂ ਸਲਵਾਰ ਬਣਨੀ ਤੇ ਬਹੁਤ ਸੋਹਣੀ ਸਲਵਾਰ ਆਪਣੀ ਇਸ ਤਰ੍ਹਾਂ ਵਲ ਪਾ ਕੇ ਬਣ ਜਾਣੀ ਹੈ। ਠੀਕ ਹੈ, ਇਹ ਤਾਂ ਆਪਾਂ ਵੈਸੇ ਧਾਰ ਲਈ ਤੇ ਬਰੀਕ ਬਰੀਕ ਵਲ ਪੈਣਗੇ ਜਿਹੜੇ, ਤੇ ਬਹੁਤ ਸੋਹਣੀ ਆਪਣੀ ਸਲਵਾਰ ਬਣ ਜਾਣੀ ਆ, ਕੱਪੜਾ ਵੀ ਲੱਗ ਜਾਣਾ ਆਪਣਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।